ਫੋਰ ਐਗਜ਼ਾਮਪਲ, ਸਰ ਨੇ ਦੱਸਿਆ ਹੋਣਾ ਕਿ ਮੱਖੀ ਪਾਲਣਾ ਹੋ ਗਿਆ ਜਾਂ ਜਾਂ ਆਪਾਂ ਹੋਰ ਕੋਈ ਅਹ, ਪਸ਼ੂ ਮੇਲੇ ਕਰਵਾ ਸਕਦੇ ਆ, ਹਨਾ, ਉਹ 'ਚ ਵੀ ਸਾਨੂੰ ਇਨਕਮ ਆਊਗੀ। ਜਾਂ ਕੋਈ ਟੋਲ ਤੁਹਾਡਾ ਹੈ ਰੋਡ ਦੇ ਉੱਤੇ, ਕੋਈ ਤੁਹਾਡੀਆਂ ਉੱਥੋਂ ਗੱਡੀਆਂ ਪਾਸ ਹੁੰਦੀਆਂ, ਆਪਾਂ ਉਹਨਾਂ ਦਾ ਟੈਕਸ ਲਗਾ ਸਕਦੇ ਆ, ਹਨਾ। ਜਾਂ ਸਾਡੀ ਸ਼ਾਮਲਾਟ ਕੋਈ ਪੈਲੀ ਆ, ਅਸੀਂ ਉੱਥੇ ਵੀ ਆਪਾਂ ਮਤਲਬ ਜਾਂ ਪੈਲੀ ਪਿੰਡ ਦੇ ਉਹਦਾ ਠੇਕਾ ਆਉਂਦਾ ਸਾਨੂੰ, ਗੁਰਦੁਆਰਾ ਸਾਹਿਬ ਦੇ ਰੂਮ ਜਿਹੜੇ ਹੁੰਦੇ ਆ, ਦੁਕਾਨਾਂ, ਸਾਨੂੰ ਉੱਥੋਂ ਹੀ ਪੈਸਾ ਆਉਂਦਾ। ਤਾਂ ਅਸੀਂ ਆਪਣੇ ਬੱਚਿਆਂ ਨੂੰ ਪਿੰਡ ਵਿੱਚ ਕੋਈ ਨਾ ਕੋਈ ਰੁਜ਼ਗਾਰ ਦੇ ਕੇ ਤੇ ਆਪਾਂ ਗਰੀਬੀ ਮੁਕਤ ਹੋ ਸਕਦੇ ਹਾਂ। ਤਾਂ ਮੈਂ ਕਹਿੰਦੀ ਹੁਣ ਕਹਿਣਾ ਚਾਹੁੰਦੀ ਹਾਂ ਇੱਥੇ ਕਿ ਸਾਡੇ ਪਿੰਡ ਵਿੱਚ ਬੱਚਿਆਂ ਦਾ ਕੋਈ ਕਮੀ ਨਹੀਂ ਪੜ੍ਹਾਈ ਦੇ ਵਿੱਚ ਵੀ, ਪਰ ਮੈਂ ਚਾਹੁੰਦੀ ਕਿ ਪਿੰਡ ਵਿੱਚ ਸਾਨੂੰ ਜੇ ਇੱਕ ਲਾਇਬ੍ਰੇਰੀ ਬਣ ਜੇ ਨਾ ਕਿਤੇ ਲਾਇਬ੍ਰੇਰੀ, ਤਾਂ ਬੱਚੇ ਕੀ ਆ ਉੱਥੇ ਆਰਾਮ ਨਾਲ ਆਪਣਾ ਪੜ੍ਹਨ ਦਾ ਮਾਹੌਲ ਵਧੀਆ ਹੋਏਗਾ। ਚਾਹੇ ਉੱਥੇ ਇੱਕ ਬੰਦਾ ਡਿਪਿਊਟ ਕਰ ਦਿਓ, ਉਹਦੀ ਪੇ ਰੱਖ ਲਓ, ਹੈ ਨਾ, ਤਾਂ ਬੱਚੇ ਸਾਡੇ ਉੱਥੇ ਜਾ ਕੇ ਲਾਇਬ੍ਰੇਰੀ 'ਚ ਜਾ ਕੇ ਚਾਹੇ ਉਹ ਕੋਈ ਵੀ ਟੈਸਟ ਪਾਸ ਜਿਹੜੇ ਬੁੱਕਸ ਵਧੀਆ ਰੱਖ ਦੋ, ਤਾਂ ਉਹ ਆਪਣਾ ਪੜ੍ਹ ਕੇ ਅੱਗੇ ਵੱਧ ਸਕਦੇ ਆ। ਤਾਂ ਹੋਰ ਵੀ ਬਹੁਤ ਹੈ, ਜੇ ਪੰਚਾਇਤਾਂ ਚਾਹਣ ਤਾਂ ਆਸੇ ਪਾਸੇ ਜੋ ਵੀ ਫੈਕਟਰੀਜ਼ ਲੱਗੀਆਂ ਜਾਂ ਕਿਤੇ ਜਾਂ ਕੋਈ ਆਸੇ ਪਾਸੇ ਉਦਯੋਗਿਕ ਧੰਦੇ ਚੱਲਦੇ ਆ ਆਪਣੇ, ਤੇ ਆਪਾਂ ਜਾ ਕੇ ਰੈਕੀ ਕਰ ਸਕਦੇ, ਪਤਾ ਕਰ ਸਕਦੇ ਹਾਂ ਕਿ ਕਿੱਥੇ ਕਿੱਥੇ ਕਿੰਨਾ ਦੀ ਜ਼ਰੂਰਤ ਆ, ਤਾਂ ਆਪਣੇ ਪਿੰਡ ਦੇ ਬੱਚਿਆਂ ਨੂੰ ਉੱਥੇ ਚਾਹੇ ਪੰਦਰਾਂ ਹਜ਼ਾਰ ਦੇ ਜਾਂ ਵੀਹ ਹਜ਼ਾਰ ਦੇ ਜੌਬ ਦਵਾ ਸਕਦੇ, ਤਾਂ ਕਿ ਸਾਡੇ ਬੱਚੇ ਆਪਣੇ ਆਪਣੇ ਕੰਮਾਂ ਕਾਰਾਂ 'ਚ ਬਿਜ਼ੀ ਹੋ ਜਾਣ, ਪੈਸਾ ਘਰ 'ਚ ਆਉਣ ਲੱਗ ਪਏ, ਤੇ ਸਾਡਾ ਪਿੰਡ ਗਰੀਬੀ ਮੁਕਤ ਹੋ ਜਾਏ ਔਰ ਬੱਚੇ ਸਾਡੇ ਨਸ਼ਿਆਂ ਤੋਂ ਵੀ ਮੁਕਤ ਹੋ ਜਾਣਗੇ। ਸੋ ਐਨੀ ਐਨੀ ਕੁਐਸਚਨ ਰਿਗਾਰਡਿੰਗ ਗਰੀਬੀ ਮੁਕਤ ਪਿੰਡ? ਇਧਰੋਂ ਗਰੀਬੀ ਮੁਕਤ ਬਾਰੇ ਕੋਈ ma'am any question? So next ਜੋ ਬਹੁਤ ਇੰਪੋਰਟੈਂਟ ਥੀਮ ਹੈ, ਉਹ ਹੈ ਸਾਡਾ ਸਿਹਤ, ਸਿਹਤਮੰਦ ਪਿੰਡ।
ਮੈਡਮ,
ਹਾਂਜੀ ਸਰ।
ਸਵਾਲ ਤੇ ਜੇ ਨਹੀਂ ਹੈ ਤੇ ਬੇਸਿਕਲੀ ਥੋੜਾ ਜਿਹਾ ਆਪਾਂ ਮਿਊਚੁਅਲ ਇੰਟਰੈਕਸ਼ਨ ਰੱਖ ਲਈਏ। ਗਰੀਬੀ ਖਤਮ ਕਰਨ ਲਈ ਪਿੰਡ ਦੇ ਵਿੱਚੋਂ ਆਪਣਾ ਪਹਿਲਾ ਹੀ ਥੀਮ ਹੈ।
ਜੀ।
ਇਹ ਸਾਰੇ ਚਾਹੁੰਦੇ ਆ, ਇਹਨਾਂ ਦੇ ਚਿਹਰੇ ਦੱਸਦੇ ਆ ਕਿ ਸਾਡਾ ਪਿੰਡ ਗਰੀਬੀ ਮੁਕਤ ਹੋਣਾ ਹੀ ਚਾਹੀਦਾ। ਆਪਾਂ ਦੇਖੋ ਸੌ ਪ੍ਰਤੀਸ਼ਤ ਕਿਸੇ ਚੀਜ਼ ਦਾ ਵਿਨਾਸ਼ ਨਹੀਂ ਕਰ ਸਕਦੇ, ਨਾ ਗਰੀਬੀ ਦਾ ਕਰ ਸਕਾਂਗੇ ਤੇ ਨਾ ਅਮੀਰੀ ਦਾ ਕਰ ਸਕਾਂਗੇ। ਕਿਤੇ ਨਾ ਕਿਤੇ ਆਪਾਂ ਉਹਦੇ ਲਈ ਯਤਨਸ਼ੀਲ ਇੰਨਾ ਕੁ ਹੋ ਸਕਦੇ ਹਾਂ ਕਿ ਉਹਨੂੰ ਘਟਾ ਸਕੀਏ। ਤੇ ਆਪਾਂ ਸਾਰੇ ਜਾਣੇ ਇਸ ਲਈ ਗੰਭੀਰ ਹੋ ਕੇ, ਤੁਸੀਂ ਸਤਿਕਾਰਯੋਗ ਮੈਂਬਰ ਸਾਹਿਬ ਹੋ, ਸਰਪੰਚ ਸਾਹਿਬ ਹੋ, ਸੋਚਦੇ ਹੀ ਹੋ, ਹਰ ਵੇਲੇ ਹੀ ਸੋਚਦੇ ਹੋ, ਤੇ ਤੁਹਾਡੇ ਤੋਂ ਸੁਝਾਅ ਲੈਣਾ ਚਾਹੁੰਦੇ ਆ ਕਿ ਤੁਸੀਂ ਗਰੀਬੀ ਦੂਰ ਕਰਨ ਲਈ ਪਿੰਡ ਦੇ ਵਿੱਚ ਕਿਹੜੇ-ਕਿਹੜੇ ਫਿਰ ਉਪਰਾਲੇ ਕਰ ਸਕਦੇ ਹੋ। ਘੱਟੋ ਘੱਟ ਉਹ ਤਾਂ ਆਪਾਂ ਵਿਚਾਰ ਕਰ ਲਈਏ, ਕਿਉਂਕਿ ਹਰ ਬੰਦਾ ਆਂਦੇ ਹੈ ਉਹਦੀ ਵਿਚਾਰਧਾਰਾ ਆਪਣੀ ਹੁੰਦੀ ਹੈ, ਉਹਦੇ ਕੰਮ ਕਰਨ ਦਾ ਢੰਗ ਤਰੀਕਾ ਵੀ ਆਪਣਾ ਹੁੰਦਾ ਹੈ, ਤੇ ਜ਼ਰੂਰੀ ਨਹੀਂ ਹੈ ਵੀ ਇੱਕ ਢੰਗ ਨਾਲ ਹੀ ਗਰੀਬੀ ਜਿਹੜੀ ਆ ਘਟਾਈ ਜਾ ਸਕਦੀ ਹੈ। ਉਹਦੇ ਕਈ ਕਾਰਨ ਨੇ, ਸਰਕਾਰ ਦੀਆਂ ਸਕੀਮਾਂ ਹੋ ਸਕਦੀਆਂ, ਕੇਂਦਰ ਸਰਕਾਰ ਦੀਆਂ ਜਾਂ ਰਾਜ ਸਰਕਾਰ ਦੀਆਂ ਹੋ ਸਕਦੀਆਂ, ਉਹ ਤੇ ਹੈਗੀਆਂ ਹੈਗੀਆਂ, ਪਲੱਸ ਜਿਹੜੇ ਨੇ ਕੋਈ ਸਮਾਜ ਸੇਵੀ ਵੱਲੋਂ ਹੀ ਹੁੰਦੀਆਂ। ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਥੋੜ੍ਹੀ ਜਿਹੀ ਪਾਰਟੀਸਪੇਸ਼ਨ ਕਰੋ ਕਿ ਕਿਵੇਂ ਆਪਾਂ, ਤੁਹਾਡੇ ਤਜਰਬੇ ਕੀ ਕਹਿੰਦੇ ਆ, ਤੁਸੀਂ ਇਸ ਨੂੰ ਘਟਾਉਣ ਵਾਸਤੇ ਕੋਈ ਪਿੰਡ ਵਿੱਚ ਅੱਜ ਤੱਕ ਉਪਰਾਲੇ ਕੀਤੇ? ਜੇ ਨਹੀਂ ਕੀਤੇ ਤੇ ਆਪਾਂ ਕਿਹੜੇ ਦਿਮਾਗ 'ਚ ਰੱਖਦੇ ਹਾਂ ਵੀ ਐਵੇਂ ਕਰ ਲਿਆ ਜਾਵੇ ਤੇ ਆਪਣੇ ਪਿੰਡਾਂ ਦੇ ਵਿੱਚੋਂ ਕੁਝ ਹੱਦ ਤੱਕ ਇਹ ਚੀਜ਼ ਨੂੰ ਜਿਹੜਾ ਵਾ ਉਹ ਘਟਾਇਆ ਜਾ ਸਕੇ? ਕਿਉਂਕਿ ਤੁਹਾਡੀ ਇਹ ਜਿਹੜੀ ਅਨਮੋਲ ਵਿਚਾਰ ਹੋਣਗੇ ਨਾ ਜੀ, ਅਸੀਂ ਕਲੈਕਟ ਕਰਕੇ ਅਸੀਂ ਕੇਂਦਰ ਸਰਕਾਰ ਨੂੰ ਤੇ ਰਾਜ ਸਰਕਾਰ ਨੂੰ ਸੈਂਡ ਕਰਨੇ ਹੁੰਦੇ।
ਤੇ ਜੇ ਤੁਸੀਂ ਇਹ ਦੱਸੋਗੇ ਤੇ ਮੈਨੂੰ ਲੱਗਦਾ ਕਿ ਫਿਰ ਵਧੀਆ ਹੋਏਗਾ, ਕਿਉਂਕਿ ਆਪਣਾ ਮਾਹੌਲ ਅੱਛਾ ਬਣਿਆ ਹੋਇਆ ਤੇ ਆਪਾਂ ਚਾਹੁੰਦੇ ਹਾਂ ਕਿ ਉਸ ਮੁੱਦੇ ਦੇ ਉੱਤੇ ਆਣ ਕੇ ਦੋ ਚਾਰ ਆਪਾਂ ਵਿਊਜ਼ ਲੈ ਲਈਏ ਤੁਹਾਡੇ ਕੀ ਹੈ।
ਮੇਰੇ ਹਿਸਾਬ ਨਾਲ ਸਾਰਿਆਂ ਤੋਂ ਬੈਸਟ ਹੈਗਾ ਜੇ ਵੀ ਪਿੰਡਾਂ ਵਿੱਚ ਨਰੇਗਾ ਨੂੰ ਸਹੀ ਢੰਗ ਨਾਲ ਚਲਾਇਆ ਜਾਵੇ, ਉਹਦੇ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ।
ਜੀ
ਮੈਂ ਪਿਛਲੇ ਤਿੰਨਾਂ ਸਾਲਾਂ ਤੋਂ ਚਲਾਉਂਦਾ ਆ, ਮਤਲਬ ਜ਼ਰੂਰ ਹੈ ਤਿੰਨ ਸਾਲ ਗਰੀਬ ਅਮੀਰ ਜਿਹੜਾ ਵੀ ਕਰਨਾ ਚਾਹੁੰਦਾ ਸੀ ਲਗਾਤਾਰ ਤੇ ਪੈਸੇ ਹੀ ਪਵਾਏ ਖਾਤਿਆਂ ਦੇ ਵਿੱਚ।
ਜੀ
ਤਾਂ ਹੁਣ ਆ ਕੇ ਦੋ ਚਾਰ ਮਹੀਨੇ ਆ ਜਾਣ ਦਾ ਰੌਲਾ ਪਿਆ, ਉਹ ਕਾਨੂੰਨ ਬਦਲੇ ਨਾ, ਉਦੋਂ ਥੋੜ੍ਹੀ ਪ੍ਰੋਬਲਮ ਆਈ ਆ, ਨਹੀਂ ਤੇ ਤਿੰਨ ਸਾਢੇ ਤਿੰਨ ਸਾਲ ਬਾਈ ਤੋਂ ਮੈਂ ਕੰਮ ਸ਼ੁਰੂ ਕੀਤਾ ਸੀ।
ਉਹ ਹੋ ਜਾਣਾ ਸੈੱਟ, ਉਹ
ਮਤਲਬ
ਪਲੀਜ਼ ਪਲੀਜ਼।
ਤੇ ਸੋਲਾਂ ਇੱਕੀ ਮਾਰਚ ਨੂੰ ਸ਼ਾਇਦ ਸੌ ਚੁੱਕੀ ਤੇ ਅਸੀਂ ਤੀਹ ਮਾਰਚ ਨੂੰ ਪਹਿਲਾ ਮਾਸਟਰ ਕਰਾਇਆ ਸੀ। ਸਾਨੂੰ ਇਹਦੇ ਬਾਰੇ ਪਤਾ ਵੀ ਨਹੀਂ ਆ ਕਿਸੇ ਚੀਜ਼ ਬਾਰੇ ਵੀ ਕੀ ਇਹ ਮਾਸਟਰ ਕੀ ਹੁੰਦਾ ਤੇ ਕੀ ਹੁੰਦਾ ਨਹੀਂ। ਫਿਰ ਜੇ ਹੌਲੀ ਹੌਲੀ ਸਿੱਖਿਆ ਫਿਰ ਸਾਰਾ, ਤੇ ਮਿਆਣੀ ਪਿੰਡ ਦਾ ਕਿਸੇ ਨੂੰ ਪੁੱਛ ਲਓ, ਨਰੇਗਾ ਲਗਾਤਾਰ ਚੱਲਿਆ, ਪੈਸੇ ਵੀ ਪਵਾਏ ਆ।
ਜੀ
ਉਹ 'ਚ ਬਸ ਪ੍ਰੋਬਲਮ ਸਿਰਫ ਇੱਕੋ ਹੀ ਆ ਵੀ ਹੁਣ ਜ਼ਿਆਦਾ ਇੱਥੇ ਪ੍ਰੋਬਲਮ ਇਹ ਆਉਂਦੀ ਆ ਵੀ ਹਰ ਕੋਈ ਜਿਹੜਾ ਕਿ ਨਹੀਂ ਉਹ ਦਸ ਬੰਦੇ ਦੀ ਹਾਜ਼ਰੀ ਲਾਉਂਦਾ, ਪੰਦਰਾਂ ਆਪਣੇ ਨਾਲ ਲਾਉਂਦਾ। ਉਹ ਪ੍ਰੋਬਲਮ ਨਾ ਕਰੀਏ, ਉਹ ਘਟਾ ਲਾਂਗੇ ਨਹੀਂ। ਹਾਂ ਠੀਕ ਹੈ, ਸਾਡੇ ਵੀ ਖਰਚੇ ਹੈਗੇ ਆ, ਖਰਚੇ ਪੈਂਦੇ ਵੀ ਆ, ਭੱਜ ਨੱਸ ਵੀ ਹੁੰਦੀ ਆ, ਦੋ ਟਾਈਮ ਹਾਜ਼ਰੀ ਲੱਗਦੀ ਆ, ਠੀਕ ਹੈ, ਦੋ ਚਾਰ ਬੰਦੇ ਆਪਣੇ ਪਾਓ, ਬਾਕੀ ਜਿੰਨੇ ਵੀ ਗਰੀਬ ਆਦਮੀ ਨੂੰ ਉੱਚਾ ਚੁੱਕੀ ਤੇ ਗਰੀਬੀ ਹਟਦੀ ਆ।
ਜੀ।
ਨਹੀਂ ਤੇ ਮਿਆਣੀ ਪਿੰਡ ਦਾ ਕਿਸੇ ਨੂੰ ਕੋਈ ਮੇਰਾ ਵੀਰ ਜਿਹੜਾ ਹੈਗਾ ਕਿਸੇ ਦਾ ਰਿਸ਼ਤੇ ਹੈਗਾ ਪੁੱਛ ਲਿਓ, ਲਗਾਤਾਰ ਨਰੇਗਾ ਉੱਥੇ ਚੱਲਦਾ ਰਿਹਾ, ਪੈਸੇ ਵੀ ਖਾਤਿਆਂ 'ਚ ਪਏ ਆ। ਮਗਰਲੇ ਦੋ ਤਿੰਨ ਮਾਸਟਰ ਵਾਲਾ ਸਾਡੀ ਪ੍ਰੋਬਲਮ ਆਈ ਆ, ਹੁਣ ਬੰਦ ਆ ਕੰਮ, ਨਹੀਂ ਤੇ ਸਾਡੀ ਕੋਈ ਪ੍ਰੋਬਲਮ ਨਹੀਂ। ਸਾਰੇ ਵੱਡੀ ਹੁਣ ਮੈਨੂੰ ਖਾਸ ਕਰਕੇ ਸਾਰੇ ਜੋ ਉਹਨਾਂ ਦੇ ਵਿਊ ਲਈਦੇ ਨਾ, ਉਹ ਆਂਹਦੇ ਯਾਰ ਸਰ ਕਮ ਸੇ ਕਮ ਤੂੰ ਪਹਿਲਾ ਸਰਪੰਚ ਵੇਖਿਆ ਸਾਨੂੰ ਜਿਹੜੇ ਕਿ ਨਹੀਂ ਝੋਨਿਆਂ ਦੇ ਪੈਸੇ ਲਾ ਕੇ ਸਾਨੂੰ ਮਿਲ ਜਾਂਦੇ, ਨਹੀਂ ਸਾਡੇ ਵਿਆਹ 'ਚ ਹੀ ਕੱਟੇ ਜਾਂਦੇ ਸੀ ਸਾਰੇ। ਸਾਰਿਆਂ ਦਾ ਧੰਨਵਾਦ।
ਦੇਖੋ ਜੀ, ਬੜੀ ਵਧੀਆ ਗੱਲ ਹੈ।
ਹਾਂਜੀ।
ਸਰਪੰਚ ਮਿਆਣੀ ਹੋਰਾਂ ਨੇ ਕਹਿਤਾ ਕਿ ਨਰੇਗਾ ਇੱਕ ਗਰੀਬੀ ਨੂੰ ਖਤਮ ਕਰਨ ਲਈ ਬਹੁਤ ਵੱਡਾ ਇੱਕ ਸੋਰਸ ਹੈ, ਇੱਕ ਸਾਧਨ ਹੈ, ਤੇ ਨਰੇਗਾ ਬੜੇ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਹੈ ਤੇ ਅੱਗੇ ਨੂੰ ਵੀ ਚੱਲਦੀ ਰਹੇਗੀ। ਆ ਥੋੜਾ ਜਿਹਾ ਮੁਸ਼ਕਲ ਹੈਗੀ ਹੈ ਹੁਣ ਰੁਕੀ।
ਰੁਜ਼ਗਾਰ ਦਿੱਤਾ ਜਾਵੇ, ਮਤਲਬ ਰੁਜ਼ਗਾਰ ਹੀ ਪੈਦਾ ਕੀਤੇ ਜਾਣ, ਰੁਜ਼ਗਾਰ ਦੇ ਮੌਕੇ ਵੱਧ ਤੋਂ ਵੱਧ ਪੈਦਾ ਕੀਤੇ ਜਾਣ ਕਿ ਗਰੀਬੀ ਰੇਖਾ ਤੋਂ ਉੱਪਰ ਉੱਠਿਆ ਜਾ ਸਕੇ। ਇਹਦੇ ਲਈ ਇੱਕ ਸਿਹਤ ਸਹੂਲਤਾਂ ਵੀ ਜ਼ਰੂਰੀ ਆ ਕਿ ਜਿਹੜਾ ਸਾਡਾ ਪੈਸਾ ਹੈ ਬਿਮਾਰੀਆਂ ਤੇ ਵੇਸਟ ਹੁੰਦਾ ਵਾ, ਕਿਉਂਕਿ ਜੇ ਸਾਡੇ ਘਰ ਖਾਣ ਲਈ ਨਹੀਂ ਹੈਗਾ ਤੇ ਅਸੀਂ ਇਲਾਜ ਕਿੱਥੋਂ ਕਰਾਵਾਂਗੇ?
ਬਿਲਕੁਲ
ਕੁਛ ਕਾਰਨ ਇਹ ਵੀ ਹੈ ਕਿ ਹੋਰ ਗਰੀਬ ਲੋਕ ਜਿਹੜੇ ਨੇ ਉਹ ਇਲਾਜ ਤੋਂ ਵੀ ਵਾਂਝੇ ਨੇ, ਤੇ ਇਹ ਇੱਕ ਬਹੁਤ ਵਧੀਆ ਸਕੀਮ ਹੈ ਜਿਹੜੀ ਸਰਕਾਰ ਸਾਡੇ ਲਈ ਪੈਦਾ ਕਰ ਰਹੀ ਹੈ ਕਿ ਕਾਰਡ ਬਣ ਰਹੇ ਆ ਤੇ ਉਹਨਾਂ ਨੂੰ ਲਾਗੂ ਕੀਤਾ ਜਾਵੇ ਤਾਂ ਕਿ ਇਹ ਸਹੂਲਤ ਜਿਹੜੀ ਹੈ ਇਹ ਸਾਡੇ ਪਿੰਡ 'ਚ ਆ ਸਕੇ, ਸਾਰੇ ਪਿੰਡਾਂ ਨੂੰ ਇਹਦਾ ਫਾਇਦਾ ਹੋਵੇ, ਕਿਉਂਕਿ ਅਸੀਂ ਬਿਮਾਰ ਆ ਤੇ ਦਵਾਈ ਤਾਂ ਲੈਣੀ ਪਊਗੀ।
ਬਿਲਕੁਲ ਜੀ, ਬਿਲਕੁਲ।
ਸਾਡੇ ਘਰ ਅੱਜ ਆਟਾ ਨਹੀਂ ਹੈਗਾ, ਉਹ ਅਸੀਂ ਗੁਆਂਢੀ ਤੋਂ ਵੀ ਲੈ ਲਾਂਗੇ ਅੱਜ ਦਾ ਦਿਨ। ਸਬਜ਼ੀ ਸਾਡੇ ਬਾਹਰ ਖੇਤਾਂ 'ਚ ਹੈਗੀ ਹੈ, ਉਹ ਅਸੀਂ ਸਾਡੇ ਤੋਂ ਤੋੜ ਕੇ ਲੈ ਜਾਣਗੇ ਗਰੀਬ, ਉਹਨੂੰ ਬਣਾ ਲੈਣਗੇ।
ਡਿਸਟਰਬੈਂਸ।
ਪਰ ਜਿਹੜਾ ਇਲਾਜ ਦਾ ਪੈਸਾ ਹੈ ਇਹ ਵੀ ਸਾਡੇ ਕੋਲ ਚਾਹੀਦਾ। ਸਾਡੀ ਸਿਹਤ ਵੀ ਜ਼ਰੂਰੀ ਹੈ ਨਾ, ਤਾਂ ਹੀ ਕੰਮ ਕਰ ਸਕਾਂਗੇ ਜੇ ਅਸੀਂ ਸਿਹਤਮੰਦ ਹੋਵਾਂਗੇ। ਜੇ ਸਾਨੂੰ ਘਰੇ ਅਸੀਂ ਬਿਮਾਰ ਆ ਤੇ ਕੰਮ ਤੇ ਕਿਵੇਂ ਜਾਵਾਂਗੇ?
ਬਹੁਤ ਵਧੀਆ ਜੀ। ਦੇਖੋ, ਸਰਪੰਚ ਸਾਹਿਬ ਕਹਿੰਦੇ ਆ ਐਨ-
ਹੈਗਾ ਵਾ। ਨਰੇਗਾ ਦੇ ਕੰਮ 'ਚ ਕਾਫੀ ਪਿੰਡਾਂ ਦੀਆਂ ਬੀਬੀਆਂ ਜਿਹੜੀਆਂ ਉਹ ਕੰਮ ਕਰਦੀਆਂ, ਬੀਬੀਆਂ ਵੀ ਕਰਦੇ, ਜੈਂਟਸ ਵੀ ਕਰਦੀਆਂ। ਪਰ ਜੇ ਜਿਵੇਂ ਅਸੀਂ ਬਣਾਉਂਦੇ ਪਿੰਡਾਂ 'ਚ ਸੈਲਫ ਹੈਲਪ ਗਰੁੱਪ ਬਣਾਉਂਦੇ ਆ, ਜੇਕਰ ਸਰਪੰਚਾਂ ਨੂੰ ਮੈਂ ਕਹਿਣਾ ਚਾਹੁੰਦੀ ਕਿ ਜੇ ਸਰਪੰਚ ਪਿੰਡਾਂ ਦੇ ਇਹਨਾਂ ਬੀਬੀਆਂ ਵੱਲ ਵੱਧ ਤੋਂ ਵੱਧ ਧਿਆਨ ਦੇਣ, ਬੀਬੀਆਂ ਨੂੰ ਕੋਈ ਜਿਵੇਂ ਸਿਲਾਈ ਸੈਂਟਰ ਆ, ਹੁਣ ਸਾਡੇ ਜੈ ਹਿੰਦ ਗਰੁੱਪ ਬਣਾਏ, ਉਹਨਾਂ ਨੂੰ ਸਿਲਾਈ ਦਾ ਕੰਮ ਸਿਖਾਇਆ ਆ, ਸਿਲਾਈ ਸੈਂਟਰ ਪਿੰਡਾਂ ਵਿੱਚ ਖੋਲ੍ਹੇ ਜਾਣ ਤਾਂ ਜਾਂ ਕੋਈ ਸਰਫ ਵਗੈਰਾ ਬਣਾਉਣ ਦਾ ਜਾਂ ਸਾਬਣ ਬਣਾਉਣ ਦਾ, ਇਹੋ ਜਿਹੇ ਕੰਮ ਪਿੰਡਾਂ ਦੇ ਵਿੱਚ ਜੇ ਸਰਪੰਚ ਧਿਆਨ ਦੇਣ, ਮੇਰੀਆਂ ਭੈਣਾਂ ਨੂੰ ਖੋਲ੍ਹ ਕੇ ਦੇਣ, ਤੇ ਮੇਰਾ ਖਿਆਲ ਹੈ ਕਿ ਉਹ ਪਿੰਡ ਜਿਹੜਾ ਵਾ ਉਹ ਗਰੀਬੀ ਮੁਕਤ ਹੋ ਸਕਦਾ।
ਦੇਖੋ, ਬੜੀ ਵਧੀਆ ਗੱਲ ਹੈ। ਆਹ ਗੱਲ ਮੇਰੇ ਦਿਮਾਗ 'ਚ ਆ ਰਹੀ ਸੀ ਜਦੋਂ ਤੁਸੀਂ ਕਹੇ ਇਹਨਾਂ ਕਹੀ ਸੀ ਨਰੇਗਾ ਦੀ ਗੱਲ, ਤੇ ਇੱਥੇ ਗੱਲ ਇਹਨਾਂ ਕਹੀ ਸੀ ਕਿ ਵੀ ਰੁਜ਼ਗਾਰ ਦੇ ਮੌਕੇ ਪੈਦਾ ਕਰਨੇ ਚਾਹੀਦੇ ਹੈ।
ਕਿਉਂਕਿ ਸਰ ਸਾਨੂੰ
ਰੁਜ਼ਗਾਰ ਦੇ ਮੌਕੇ ਪੈਦਾ ਕਰਨ ਦਾ ਸੈਲਫ ਹੈਲਪ ਗਰੁੱਪ ਜਿਹੜੇ ਆ ਨਾ, ਜਿਹੜੀ ਉਹਨਾਂ ਗੱਲ ਕਹੀ ਹੈ, ਸਵੈ ਰੁਜ਼ਗਾਰ ਦੇ ਮੌਕੇ ਪੈਦਾ ਕਰਨੇ ਪਿੰਡ ਵਿੱਚ, ਇਹ ਬੜਾ
ਡਿਵੈਲਪਮੈਂਟ ਤੇ ਜਦੋਂ ਵੀ ਆਪਾਂ ਗੱਲ ਕਰਦੇ ਹਾਂ, ਉਹਦੇ ਵਿੱਚ ਆਪਾਂ ਯੂਥ ਨੂੰ ਟਾਰਗੇਟ ਕਰਦੇ ਹਾਂ ਕਿ ਮੰਨ ਲਓ ਕੁੜੀਆਂ ਹੋਣਗੀਆਂ, ਉਹਨਾਂ ਨੂੰ ਆਪਾਂ ਉਹ ਚੀਜ਼ ਵੱਲ ਲਾਵਾਂਗੇ। ਪਰ ਅਸਲ ਵਿੱਚ ਜੇ ਆਪਾਂ ਗਰੀਬੀ ਤੇ ਜਾਵਾਂਗੇ, ਫਿਰ ਉਹ ਕੁੜੀ ਤੇ ਕੱਲ੍ਹ ਨੂੰ ਮੈਰਿਜ ਕਰਾ ਕੇ ਆਪਣੇ ਘਰੇ ਚਲੀ ਜੂ, ਉਹ ਘਰ ਦਾ ਤੇ ਫਿਰ ਉੱਥੇ ਦਾ ਉੱਥੇ ਰਿਹਾ। ਜੇ ਆਪਾਂ ਸਕਿੱਲ ਡਿਵੈਲਪਮੈਂਟ ਤੇ ਕੰਮ ਕਰਨਾ, ਜਿਹੜੀਆਂ ਮੈਰਿਡ ਲੇਡੀਜ਼ ਪਿੰਡ ਦੇ ਵਿੱਚ ਰਹਿੰਦੀਆਂ, ਉਹਨਾਂ ਨੂੰ ਸਕਿੱਲ ਸਿਖਾਉਣੀ ਚਾਹੀਦੀ, ਫਿਰ ਇਹ ਚੀਜ਼ ਕੁਝ ਹੋ ਸਕਦੀ ਹੈ।
ਸਰ, ਇਹ ਮੈਰਿਡ ਵਾਸਤੇ ਹੀ ਹੈ।
ਹਾਂਜੀ।
ਜਿਹੜੀਆਂ ਮੈਰਿਡ ਆ ਨਾ, ਹੁਣ ਉਹਨਾਂ ਦੀ
ਇਹ ਗਰੁੱਪ ਸੈਲਫ ਗਰੁੱਪ ਹੈ ਹੀ ਮੈਰਿਟ ਵਾਸਤੇ
ਚਲੋ,
ਏਜ ਸੱਠ ਸਾਲ ਵੀ
ਆ।
ਅਸਲ 'ਚ ਕੀ ਹੈ ਜੀ, ਉਹਨਾਂ ਦੀ ਉਹਨਾਂ ਦੀ ਕਲੈਰਿਟੀ ਚੰਗੀ ਗੱਲ ਹੈ, ਸਪਸ਼ਟਤਾ ਜਿਹੜੀ ਆ ਉਹ ਹੋਣੀ ਚਾਹੀਦੀ ਆ ਹਰ ਗੱਲ ਦੀ, ਡਬਲ ਮਾਈਂਡਿੰਗ ਨਹੀਂ ਨਾ ਹੋਣਾ ਚਾਹੀਦਾ।
ਹੋ ਗਈ ਆ।
ਦੇਖੋ, ਮੈਂ ਇਹਦੇ ਤੇ ਇੱਕ ਪਲੱਸ ਗੱਲ ਹੋਰ ਕਰ ਦਿੰਦਾ ਹੈ। ਆਹ ਤਾਂ ਬੜੀ ਵਧੀਆ ਗੱਲ ਹੈ ਕਿ ਇਹਨੂੰ ਅਮੈਂਡ ਕਰਤਾ, ਜੇ ਇਸ ਗਰੁੱਪ ਵਾਲੀਆਂ ਔਰਤਾਂ ਚਲਾ ਰਹੀਆਂ ਨੇ, ਉਹਦੀ ਕਲੈਰਿਟੀ ਕਰਤੀ। ਮੈਂ ਕਹਿੰਦਾ ਜੀ, ਫਾਰ ਐਗਜ਼ਾਮਪਲ ਅਨਮੈਰਿਡ ਵੀ ਲੜਕੀਆਂ ਹੋਣ ਖਾਂ, ਜੇ ਉਹ ਵੀ ਸਕਿੱਲ ਸਿੱਖ ਗਈਆਂ ਤੁਹਾਡੇ ਘਰ ਵਿੱਚ, ਤੁਹਾਡੇ ਪਿੰਡ ਵਿੱਚ ਰਹਿ ਕੇ, ਤੁਸੀਂ ਉਹਨਾਂ ਨੂੰ ਵਿਆਹਤਾ, ਘੱਟੋ ਘੱਟ ਇੱਕ ਥਾਂ ਤੇ ਸਿੱਖੀ ਹੋਈ ਗੱਲ ਉੱਥੇ ਜਾ ਕੇ ਉਹਦਾ ਸੈਲਫ ਡਿਪੈਂਡੈਂਟ ਬਣਾਉਣ 'ਚ ਸਹਾਇਕ ਹੋ ਸਕਦੀ ਹੈ ਨਾ ਜੀ।
ਉੱਥੇ ਜਾ ਕੇ ਉੱਥੇ ਪਿੰਡ ਹੀ ਜਾਣਾ ਨੇ।
ਪਰ ਸਰ, ਜ਼ਿਆਦਾਤਰ ਜਦੋਂ ਸਕਿੱਲ ਡਿਵੈਲਪਮੈਂਟ ਕੀਤੀ ਜਾਂਦੀ, ਮੈਰਿਡ ਲੇਡੀਜ਼ ਜਾਂ ਓਲਡ ਏਜ ਲੇਡੀਜ਼ ਨੂੰ ਟਾਰਗੇਟ ਨਹੀਂ ਕੀਤਾ ਜਾਂਦਾ, ਜਾਂ ਉਹਨਾਂ ਦੇ ਵਿੱਚ ਉਸ ਚੀਜ਼ ਦਾ ਉਤਸ਼ਾਹ ਨਹੀਂ ਹੁੰਦਾ, ਉਹਨਾਂ ਨੂੰ ਉਹ ਮਤਲਬ ਮੋਟੀਵੇਟ ਨਹੀਂ ਕੀਤਾ ਜਾਂਦਾ ਉਹਨਾਂ ਨੂੰ, ਉਹਨਾਂ ਨੂੰ ਲੈ- ਲੈਣਾ ਚਾਹੀਦਾ ਵਿੱਚ ਉਹਦੇ।
ਉਹ ਜੋ ਤੁਸੀਂ ਕਹਿੰਦੇ ਹੋ ਠੀਕ ਕਹਿੰਦੇ ਹੋ। ਇਹਦੇ ਵਾਸਤੇ ਕੀ ਇਹਦੇ ਵਾਸਤੇ ਕੀ ਹੈ?
ਨਹੀਂ ਨਹੀਂ ਸਰ,
ਅਵੇਅਰਨੈਸ ਹੈ।
ਸਰ, ਉੱਥੇ ਉਹਨਾਂ ਦੀ ਫੈਮਿਲੀ ਸਪੋਰਟ ਹੋਣੀ ਚਾਹੀਦੀ ਸਰ।
ਸਾਡੀ ਸਕੀਮ ਦੇ ਵਿੱਚ ਕੋਈ ਨਹੀਂ ਹੈਗਾ। ਫੈਮਿਲੀ ਸਪੋਰਟ ਹੋਣੀ ਚਾਹੀਦੀ ਆ।
ਨਹੀਂ ਨਹੀਂ, ਮੈਨੂੰ ਉਹ ਤੁਹਾਡੇ ਗਰੁੱਪ ਬਾਰੇ ਜਾਣਕਾਰੀ ਨਹੀਂ, ਮੇਰਾ ਤਾਂ ਪਰਸਨਲ ਥਾਟ ਆ।
ਹਾਂ, ਨਹੀਂ ਨਹੀਂ, ਉਹੀ
ਨਹੀਂ ਨਹੀਂ ਸਰ,
ਕੋਈ ਗੱਲ ਨਹੀਂ, ਕੋਈ ਨਹੀਂ।
ਨਾ, ਉਹ ਤਾਂ ਹੀ ਨਾ ਜ਼ਰੂਰੀ ਹੈ।
ਮੈਂ ਤਾਂ ਗਰੁੱਪ ਦੀ ਗੱਲ ਕਰ ਰਹੀ ਹਾਂ, ਉਹਦੇ ਵਿੱਚ ਅਸੀਂ ਸੱਠ ਸਾਲ ਦੀ ਔਰਤ ਵੀ ਲੈ ਸਕਦੇ ਹਾਂ, ਇਸ ਦਾ ਕੋਈ ਇਸ਼ੂ ਨਹੀਂ ਹੈਗਾ ਉਹਦੇ ਵਿੱਚ।
ਨਹੀਂ, ਉਹ ਮੈਨੂੰ ਤੁਹਾਡੇ ਗਰੁੱਪ ਬਾਰੇ ਜਾਣਕਾਰੀ ਨਹੀਂ, ਮੇਰਾ ਪਰਸਨਲ ਥਾਟ ਆ।
ਚਲੋ, ਮੈਂ ਦੱਸ ਦੇਣਾ ਨਿੱਕੀ ਜੀ ਗੱਲ ਤੁਹਾਡੇ ਦੋਵਾਂ ਵਾਸਤੇ।
ਹਾਂਜੀ।
ਤੁਸੀਂ ਕਰ ਰਹੇ ਹੋ ਕੰਮ, ਇਹਨਾਂ ਦੇ ਅਜੇ ਥੋੜੀ ਥੋੜੇ ਦਿਮਾਗ ਤੋਂ ਪਰੇ ਹੈ ਗੱਲ ਹੈ। ਇੱਕ ਡਿਪਾਰਟਮੈਂਟ ਹੈ ਇੱਥੇ ਪੰਜਾਬ ਸਰਕਾਰ ਦਾ, ਸੈਂਟਰ ਗਵਰਨਮੈਂਟ ਦਾ ਵੀ ਹੈ। ਸੈਂਟਰ ਗਵਰਨਮੈਂਟ ਕੀ ਹੈ? ਐਨ ਆਰ ਐਲ ਐਮ ਹੈ, ਪੰਜਾਬ ਸਰਕਾਰ ਕੋਲ ਕੀ ਹੈ? ਐਸ ਆਰ ਐਲ ਐਮ ਆਹ ਲਾਗ ਦਾ ਕਮਰਾ ਹੈ, ਇੱਥੇ ਉਹ ਬੈਠਦੇ ਹੈ। ਇਹਨਾਂ ਦਾ ਕੰਮ ਕੀ ਹੈ? ਉਹਨਾਂ ਥੱਲੇ ਇਹ ਕੰਮ ਕਰਦੇ ਹੈ। ਸਾਰੇ ਪਿੰਡਾਂ ਵਿੱਚ ਇਹ ਮਹਿਕਮਾ ਆਪਣੇ ਗਰੁੱਪ ਬਣਾਉਂਦਾ ਹੈ, ਔਰਤਾਂ ਦੇ ਗਰੁੱਪ ਬਣਾਉਂਦਾ ਹੈ। ਦਸ ਔਰਤਾਂ ਦਾ ਇੱਕ ਗਰੁੱਪ ਬਣਦਾ ਹੈ, ਜਿਹਦੇ ਵਿੱਚ ਇੱਕ ਪ੍ਰਧਾਨ ਹੁੰਦੀ ਹੈ, ਇੱਕ ਸੈਕਟਰੀ ਹੁੰਦੀ ਹੈ, ਇੱਕ ਕੈਸ਼ੀਅਰ ਹੁੰਦੀ ਹੈ, ਸਖੀ ਹੁੰਦੀ ਹੈ ਤੇ ਇੱਕ ਕਲਸਟਰ ਕੋਆਰਡੀਨੇਟਰ ਹੁੰਦੀ ਹੈ। ਉਹਨਾਂ ਦਾ ਕੰਮ ਕੀ ਹੈ? ਜਿੰਨੇ ਮਰਜ਼ੀ ਪਿੰਡ ਵਿੱਚ ਗਰੁੱਪ ਬਣਾ ਲਓ, ਉਮਰ ਦੀ ਕੋਈ ਹੱਦ ਨਹੀਂ ਹੈ, ਸ਼ਰਤ ਪੜ੍ਹਾਈ ਦੀ ਕੋਈ ਨਹੀਂ ਹੈ। ਕੇਵਲ ਤਾਂ ਕੇਵਲ ਉਹਨਾਂ ਉਦਮੀਆਂ ਨੂੰ, ਉਹਨਾਂ ਔਰਤਾਂ ਨੂੰ ਉਹਦੇ ਵਿੱਚ ਮੈਂਬਰ ਦੇ ਤੌਰ ਤੇ ਸ਼ਾਮਲ ਕਰਨਾ ਹੁੰਦਾ ਜਿਹੜੇ ਕੰਮ ਕਰਨ ਲਈ ਉਤਸੁਕ ਹਨ।
ਇੱਕ ਕਰਨੀ ਵੀ ਸਿਖਾਉਂਦੇ ਆ ਕਿ ਅੱਜ ਤੁਸੀਂ ਕੰਮ ਕਰ ਰਹੇ ਹੋ ਤੇ ਮੰਥਲੀ ਸੌ ਰੁਪਏ ਆਪਣੀ ਬਚਤ ਕਰੋ, ਜਿਹੜਾ ਅਸੀਂ ਅਕਾਊਂਟ ਖੁਲਵਾ ਕੇ ਦਿੰਦੇ ਉਹਨਾਂ ਨੂੰ ਸਾਰਿਆਂ ਨੂੰ ਸੇਵਿੰਗ ਅਕਾਊਂਟ ਵੀ ਉਹਦੇ ਵਿੱਚ ਜਦੋਂ ਉਹਨਾਂ ਨੂੰ ਜ਼ਰੂਰਤ ਪੈਂਦੀ, ਉਹ ਆਪਣਾ ਪੈਸਾ ਕਢਾ ਕੇ ਵਰਤ ਸਕਦੇ ਆ।
ਸੇਵਿੰਗ ਅਕਾਊਂਟ।
ਉਹਨੂੰ ਨੂੰ ਵੀ ਸੌ ਰੁਪਏ ਦੇ ਨਾਲ ਇੱਕ ਰੁਪਿਆ ਵਿਆਜ ਵੀ ਮਿਲੂਗਾ।
ਜੇ ਮੈਂ ਤੁਹਾਨੂੰ ਥੋੜਾ ਜਿਹਾ ਪਛਾਣ
ਨਹੀਂ, ਉਹਦੇ ਬਾਰੇ ਜਾਣ
ਅਸੀਂ ਵੀ ਤੁਹਾਡੇ ਨਾਲ ਨਵੇਂ ਜੁੜੇ ਆ, ਅਸੀਂ ਤੁਹਾਡੇ
ਹਾਂ
ਜਾਣਕਾਰੀ ਨਹੀਂ ਹੈਗੀ ਉਹਦੇ ਬਾਰੇ।
ਨਾਲ ਨਵੇਂ ਜੁੜੇ ਆ, ਕੁਝ ਭੈਣ ਭਾਈ ਅੱਧੇ ਕੇ ਨਵੇਂ ਜੁੜੇ ਆ ਨਾਲ।
ਹਾਂ ਹਾਂ
ਅਸਲ 'ਚ ਪਿੰਡਾਂ 'ਚ ਲੋਕ ਅਵੇਅਰ ਨਹੀਂ ਹੈਗੇ ਜੀ, ਕੁਝ ਬੀਬੀਆਂ ਜੀ।
ਅੱਛਾ, ਆ ਆ ਟ੍ਰੇਨਿੰਗ ਦਾ ਪਰਪਸ ਹੀ ਅਵੇਅਰਨੈਸ ਹੈ।
Yes yes.
ਹੁਣ ਮੈਮ ਬੋਲੇ, ਮੈਮ ਦਸ ਮਿੰਟ ਬੋਲੇ, ਲੈਕਚਰ ਦਿੱਤਾ ਮੈਮ ਨੇ, ਕੁਝ ਚੀਜ਼ਾਂ ਸਾਨੂੰ ਸਿੱਖਣ ਨੂੰ ਮਿਲੀਆਂ, ਕਾਫੀ ਚੀਜ਼ਾਂ ਬੜੇ ਲੋਕਾਂ ਨੂੰ ਸਿੱਖਣ ਨੂੰ ਮਿਲੀਆਂ ਹੋਣਗੀਆਂ।
ਹਾਂ ਹਾਂ ਬਿਲਕੁਲ।
ਅਸਲ 'ਚ ਲੋਕ ਪਿੰਡਾਂ 'ਚ ਅਵੇਅਰ ਨਹੀਂ ਹੈਗੇ। ਜੇ ਕੋਈ ਕੰਮ ਕਰਨਾ ਚਾਹੁੰਦਾ, ਵੇਖੋ ਸੋਰਸ ਆਫ ਇਨਕਮ ਤੇ ਤਾਂ ਹੀ ਹੋਏਗਾ ਨਾ, ਅਸੀਂ ਕੋਈ ਸਟਰੋਂਗ ਹੋਵਾਂਗੇ, ਸਾਡੇ ਕੋਲ ਪੈਸਾ ਹੋਏਗਾ।
ਚਲੋ,
ਜੀ ਜੀ
ਅਸੀਂ ਫਾਈਨੈਂਸ਼ੀਅਲ ਸਟਰੋਂਗ ਨਹੀਂ, ਅਸੀਂ ਕੋਈ ਕੰਮ ਹੀ ਨਹੀਂ ਕਰ ਸਕਦੇ।
ਜੀ
ਸਾਨੂੰ ਪਿੰਡਾਂ 'ਚ ਕੋਈ ਨਹੀਂ ਦੱਸਦਾ ਕਿ ਤੁਹਾਨੂੰ ਕੋਈ ਮਸ਼ੀਨਾਂ ਪਿੰਡ 'ਚ ਸੌ ਦੇ ਦੇਗਾ, ਇੱਥੇ ਸੈਂਟਰ ਖੁੱਲ੍ਹ ਜਾਏਗਾ। ਉਹਨਾਂ ਦੇ ਸੈਂਟਰ ਖੁੱਲ੍ਹਿਆ, ਬਹੁਤ ਵਧੀਆ ਗੱਲ ਆ। ਸਾਡੇ ਤੱਕ ਉਹ ਸਕੀਮ ਹੀ ਨਹੀਂ ਪਹੁੰਚੀ ਹੋਏਗੀ, ਅਸੀਂ ਅਵੇਅਰ ਹੀ ਨਹੀਂ। ਹੁਣ ਉਹ ਮੈਮ ਬੋਲੇ, ਕਾਫੀ ਚੀਜ਼ਾਂ ਸਿੱਖੀਆਂ ਉਹਨਾਂ ਕੋਲ ਕਿ ਹਾਂ ਹਾਂ ਇਹ ਚੀਜ਼ਾਂ ਹੁੰਦੀਆਂ ਗੋਲਵੜ, ਇਹ ਚੀਜ਼ਾਂ ਵੀ ਹੁੰਦੀਆਂ।
ਪਿੰਡ ਕਿਹੜਾ ਤੁਹਾਡਾ? ਗੋਲਵਾੜ।
ਬਾਕੀ ਇਹ ਕਿ ਜਿਹੜਾ ਆਪਾਂ ਬਾਰ-ਬਾਰ ਨਰੇਗਾ ਦੀ ਗੱਲ ਕਰਦੇ, ਨਰੇਗਾ ਇੱਕ ਟੈਂਪਰੇਰੀ ਸੋਲੂਸ਼ਨ ਆ।
ਜੀ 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 ਜੀ।
ਟੈਂਪਰੇਰੀ ਕੀ, ਉਹ ਸੋਲੂਸ਼ਨ ਕੋਈ ਹੈ ਹੀ ਨਹੀਂ ਹੈ। ਅਸਲ ਵਿੱਚ ਸੋਲੂਸ਼ਨ ਇਹੀ ਹੈ ਕਿ ਕੋਈ ਸਕਿੱਲ ਸਿੱਖੇ ਬੰਦਾ, ਆਪਣਾ ਕੰਮ ਚਲਾਵੇ।
ਕੰਮ ਕਰੇ।
ਦੇਖੋ, ਅਸਲ 'ਚ ਕੀ ਹੈ ਜੀ, ਆਪਾਂ ਇਹ ਇਸ਼ੂ ਜਿਹੜਾ ਹੈ ਨਾ ਗਰੀਬੀ ਮੁਕਤ ਪਿੰਡ ਵਾਲਾ, ਇਹ ਬਹੁਤ ਵਾਸਟ ਹੈ, ਇਹ ਖੁੱਲਾ ਦਰਿਆ ਹੈ ਜਿਹਨੂੰ ਕਹਿੰਦੇ ਆ।
ਹਾਂਜੀ।
ਇਹਦੇ 'ਚ ਹਰ ਕੁਝ ਚੀਜ਼ ਸਮਾਈ ਜਾ ਸਕਦੀ ਹੈ, ਚਾਹੇ ਉਹ ਟੈਂਪਰੇਰੀ ਹੈ ਚਾਹੇ ਉਹ ਪਰਮਾਨੈਂਟ ਹੈ। ਸਾਨੂੰ ਦੋਨਾਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਸਾਈਡ ਬਾਈ ਸਾਈਡ ਚਲਾਉਣਾ ਹੀ ਪਏਗਾ, ਕਿਉਂਕਿ ਕੀ ਆਂਦੇ ਹੈ ਵੀ ਜੇ ਕੁਝ ਥੋੜੀ ਚੀਜ਼ ਵੀ ਮਿਲ ਜਾਂਦੀ ਹੈ ਨਾ, ਤੇ ਉਹ ਸਾਨੂੰ ਉਸ ਸਮੇਂ ਰਾਹਤ ਦੇ ਦਿੰਦੀ ਹੈ। ਕਿਵੇਂ ਰਾਹਤ ਦੇ ਦਿੰਦੀ ਹੈ?
ਉਹਨਾਂ ਨੂੰ ਜਾ ਕੇ ਮਿਲਦੇ ਆ, ਉਹਨਾਂ ਨੂੰ ਪੁੱਛਦੇ ਆ ਵੀ ਤੁਸੀਂ ਆਪਣੇ ਮਤਲਬ ਪਿੰਡ ਦਿਆਂ ਨੂੰ ਦੱਸੋ ਕਿ ਆਹ ਸਕੀਮ ਆਈ ਆ, ਕਿਉਂਕਿ ਉਹ ਪਿੰਡ ਵਾਲਿਆਂ ਤੇ ਥੋੜਾ ਜ਼ਿਆਦਾ ਵਿਸ਼ਵਾਸ ਕਰਦੇ, ਬਾਹਰ ਵਾਲਿਆਂ ਤੇ ਘੱਟ ਕਰਦੇ ਆ।
ਚਲੋ ਹੁਣ ਥੋੜਾ ਜਿਹਾ ਨਾ ਆਪਾਂ ਇਹਨਾਂ ਸਕੀਮਾਂ ਨੂੰ ਹਟਾ ਕੇ ਥੋੜਾ ਆਪਾਂ ਅੱਗੇ ਵੀ ਚੱਲਣਾ, ਇਹਨੂੰ ਬਹੁਤਾ ਲੰਮਾ ਨਹੀਂ ਮੈਂ ਖਿੱਚਣਾ ਚਾਹੁੰਦਾ। ਸਿਰਫ
ਉਹਦੇ ਪਿੱਛੇ ਉਹ ਜਿਹੜਾ ਉਹਦੇ ਕੋਲ ਕਾਰਡ ਇਸ਼ੂ ਆ, ਸਾਡੇ ਕਾਰਡ, ਉਹਦੇ ਤੇ ਲਿਖਿਆ ਜਾਂਦਾ ਜਰਨਲ। ਉਹਦੇ ਤੇ ਇਹ ਨਹੀਂ ਹੁੰਦਾ ਕਿ ਜਰਨਲ ਕੋਲੇ ਪੈਸਾ ਹੈਗਾ। ਕਈ ਬੱਚੇ ਇਸ ਗੱਲ ਤੋਂ ਵੀ ਵਾਂਝੇ ਰਹੇ ਆ। ਮੇਰੀ ਬੇਟੀ ਖੁਦ ਯੂਨੀਵਰਸਿਟੀ ਜਾਂਦੀ ਆ, ਉੱਥੇ ਜਦੋਂ ਅਸੀਂ ਉਹਦੀ ਸੀਟ ਲੈਣ ਗਏ ਹਾਂ ਤੇ ਐਸਸੀ ਦਾ ਖਰਚਾ ਬਹੁਤ ਘੱਟ ਸੀ। ਐਸਸੀ ਅਸੀਂ ਬੇਟੀ ਦੀ ਲਗਭਗ ਕੋਈ ਡੇਢ ਲੱਖ ਰੁਪਈਆ ਫੀਸ ਤਾਰ ਰਹੇ ਹਾਂ ਤੇ ਜਿਹੜੇ ਇਹਦੇ ਨਾਲ ਐਸਸੀ ਲੜਕੀਆਂ ਨੇ, ਉਹਨਾਂ ਨੂੰ ਕੋਈ ਦੋ ਤਿੰਨ ਹਜ਼ਾਰ ਦੇਣਾ ਪੈਂਦਾ ਤੇ ਉਹ ਵੀ ਵਾਪਸ ਆਉਂਦਾ ਵਾ। ਪਰ ਮੈਂ ਇਸ ਗੱਲ ਨਾਲ ਵੀ ਸਹਿਮਤ ਨਹੀਂ। ਮੈਂ ਮੇਰੀ ਕਿਸੇ ਨਾਲ ਇੱਥੇ ਕੋਈ ਬੇਈਮਾਨੀ ਨਹੀਂ ਕਿ ਮੈਂ ਕਹਿੰਦੀ ਇਹ ਸਹੂਲਤ ਐਸਸੀ ਨੂੰ ਕਿਉਂ, ਬਲਕਿ ਇਹ ਸਹੂਲਤ ਜਨਰਲ ਵੀ ਜਿਹੜੇ ਲੋਕ ਜਿਨ੍ਹਾਂ ਦੀਆਂ ਜਾਇਦਾਦਾਂ ਨਹੀਂ ਹੈਗੀਆਂ, ਲੋੜਵੰਦ ਨੇ, ਉਹਨਾਂ ਨੂੰ ਚਾਹੀਦੀ।
ਲੋੜਵੰਦ ਹੈ।
ਉਹਨਾਂ ਦੇ ਬੱਚੇ ਰਹਿ ਗਏ ਆ ਪੜ੍ਹਨ ਤੋਂ ਕਿਉਂਕਿ ਉਹਨਾਂ ਪਿੱਛੇ ਜਨਰਲ ਲਿਖਿਆ ਸੀ। ਇਹ ਥੋੜੀ ਵੇਖਿਆ ਕਿ ਇਹਨਾਂ ਦੇ ਘਰ ਕੁਛ ਨਹੀਂ ਹੈ।
ਮਿਡਲ ਕਲਾਸ ਵੀ ਹੈ ਨਾ, ਮਿਡਲ ਕਲਾਸ।
ਤੋ ਬਿਲਕੁਲ ਦੇਖੋ, ਇਹ ਪਾਲਿਸੀ ਮੈਟਰ ਦੇ ਥੱਲੇ ਗੱਲਾਂ ਨੇ ਜਿਹੜੀ ਇਹ ਕਹਿਣਾ ਚਾਹੁੰਦੇ ਆ, ਬਿਲਕੁਲ ਠੀਕ ਹੈ ਸਾਡੇ।
ਮਿਡਲ ਕਲਾਸ ਦੇ ਲੋਕਾਂ ਨੂੰ ਇਹ ਸਹੂਲਤ ਨਹੀਂ ਮਿਲਦੀ।
ਕੈਰੀਅਰ ਗਾਈਡੈਂਸ ਪ੍ਰੋਪਰ ਨਹੀਂ ਮਿਲਦੀ। ਜਦੋਂ ਉਹਨਾਂ ਕੋਲ ਕੈਰੀਅਰ ਗਾਈਡੈਂਸ ਨਹੀਂ ਹੋਊਗੀ, ਉਹਨਾਂ ਨੂੰ ਸਮਝ ਨਹੀਂ ਲੱਗੂਗਾ ਕਿ ਅੱਗੇ ਜਾ ਕੇ ਅਸੀਂ ਲਾਈਫ ਦੇ ਵਿੱਚ ਕੀ ਕਰਨਾ ਵਾ।
ਹੂੰ
ਉਹ ਫਿਰ ਪਲੱਸ ਟੂ ਕਰਕੇ ਜਾਂ ਤਾਂ ਬੰਦਾ ਕਿਸੇ ਮਾੜੇ ਮੋਟੇ ਕੰਮ ਕੁੰਮ 'ਚ ਪੈ ਜਾਊ ਕਿਸੇ ਨਾ ਕਿਸੇ ਤਰੀਕੇ ਨਾਲ, ਉਹ ਪੜ੍ਹਾਈ ਜਾਂ ਤਾਂ ਉਹਨਾਂ ਨੂੰ ਇਹ ਵੀ ਨਹੀਂ ਪਤਾ ਲੱਗਦਾ ਕਿ ਅੱਗੇ ਸਾਨੂੰ ਕੀ ਪੜ੍ਹਨਾ ਚਾਹੀਦਾ। ਕੈਰੀਅਰ ਗਾਈਡੈਂਸ ਜਿਹੜੀ ਆ, ਉਹ ਸਕੂਲ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੋਣੀ ਚਾਹੀਦੀ ਆ। ਮੇਰੇ ਗੁਲਵੜ ਪਿੰਡ ਵਿੱਚ ਕਰੀਅਰ ਗਾਈਡੈਂਸ ਲਿਖਿਆ ਹੁੰਦਾ ਸੀ ਜਦੋਂ ਮੈਂ ਪੜ੍ਹਦਾ ਸੀ, ਪਰ ਕਦੀ ਸਾਨੂੰ ਦੱਸਿਆ ਨਹੀਂ ਗਿਆ ਉੱਥੇ ਕਿ ਤੁਹਾਨੂੰ ਲਾਈਫ ਦੇ ਵਿੱਚ ਕੀ ਕਰਨਾ ਚਾਹੀਦਾ ਜਾਂ ਅੱਗੇ ਕੀ ਪੜ੍ਹਨਾ ਚਾਹੀਦਾ। ਇਹ ਵੀ ਚੀਜ਼ ਹੋਣੀ ਚਾਹੀਦੀ। ਦੂਜੀ ਗੱਲ ਜਿਹੜੀ ਤੁਸੀਂ ਯੂ ਪੀ ਐਸ ਸੀ ਵਗੈਰਾ ਉਹ ਦੱਸਿਆ ਵਾ, ਉਹ ਆਪਾਂ ਯੂਪੀ ਬਿਹਾਰ ਵਾਲੇ ਵੇਖਦੇ, ਉਹ ਬਹੁਤ ਕਲਚਰ ਆ ਉੱਧਰ, ਉੱਧਰ ਲੋਕ ਬਹੁਤ ਇਹਦੀ ਟ੍ਰੇਨਿੰਗ ਕਰਦੇ ਆ, ਪਰ ਆਪਣੇ ਇੱਧਰ ਉਹਦੇ ਕੋਚਿੰਗ ਸੈਂਟਰ ਨਹੀਂ ਹੈਗੇ। ਇਹ ਸਰਕਾਰ ਨੂੰ ਥੋੜ੍ਹਾ ਚਾਹੀਦਾ ਕਿ ਇਹਦੇ ਸਰਕਾਰੀ ਕੋਚਿੰਗ ਸੈਂਟਰ ਖੋਲ੍ਹ ਦੇਣ ਕਿ ਜਿਹੜੇ ਬੱਚੇ ਕਰਨਾ ਚਾਹੁਣ ਉਹ ਇਹਦੀ ਤਿਆਰੀ ਕਰ ਸਕਣ। ਤੇ ਇੱਕ ਜਿਹੜਾ ਸਕਿੱਲ ਡਿਵੈਲਪਮੈਂਟ ਵਿੱਚ ਆ, ਉਹ ਲੜਕਿਆਂ ਨੂੰ ਵੀ ਥੋੜ੍ਹਾ ਫੋਕਸ ਕੀਤਾ ਜਾਵੇ, ਉਹਨਾਂ ਤੇ ਵੀ ਟਾਰਗੇਟ ਕੀਤਾ ਜਾਵੇ।
ਦੇਖੋ, ਬਹੁਤ ਵਧੀਆ ਗੱਲ ਹੈ, ਪੋਜ਼ਿਟਿਵਨੈਸ ਹੈ, ਹਾਂ ਵਾਚਕ ਹੈ, ਗੱਲਾਂ ਹੋਣੀਆਂ ਚਾਹੀਦੀਆਂ ਇਹੋ ਜਿਹੀਆਂ।